ਬੜੇ ਲੰਬੇ ਸਮੇਂ ਤੋਂ ਸ਼ਰਧਾਲੂਆਂ ਦੀ ਬੜੀ ਮੰਗ ਸੀ ਕਿ ਹਜ਼ੂਰ ਸਾਹਿਬ ਵਾਸਤੇ ਜਿਹੜੀ ਟ੍ਰੇਨ ਹੈ ਉਹ ਚਲਾਈ ਜਾਵੇ। ਹੁਣ ਸੈਂਟਰ ਸਰਕਾਰ, ਕੇਂਦਰ ਸਰਕਾਰ ਵੱਲੋਂ ਜਿਹੜੀ ਹੈ ਮੰਗ ਜਿਹੜੀ ਆ ਪ੍ਰਵਾਨ ਕੀਤੀ ਗਈ ਆ ਤੇ ਅੱਜ ਜਿਹੜੀ ਹਜ਼ੂਰ ਸਾਹਿਬ ਵਾਸਤੇ ਜਿਹੜੀ ਹੈ ਸਪੈਸ਼ਲ ਟ੍ਰੇਨ ਜਿਹੜੀ ਆ ਉਹ ਫਿਰੋਜ਼ਪੁਰ ਵੱਲੋਂ ਵਿੱਚ ਜਿਹੜੀ ਆ ਚਲਾਈ ਜਾ ਰਹੀ ਆ। ਤੁਸੀਂ ਦੇਖ ਸਕਦੇ ਹੋ ਵੀ ਸਟੇਸ਼ਨ ਤੇ ਕਾਫੀ ਜਿਹੜੇ ਆ ਵੀ ਲੋਕ ਅਤੇ ਯਾਤਰੀ ਜਿਹੜੇ ਆ ਕਾਫੀ ਇੱਥੇ ਦਿਖਾਈ ਦੇ ਰਹੇ ਨੇ, ਕਿਉਂਕਿ ਇਹ ਸਾਰੇ ਸ਼ਰਧਾਲੂ ਨੇ ਜਿਹੜੇ ਹਜ਼ੂਰ ਸਾਹਿਬ ਦੇ ਜਿਹੜੇ ਉੱਥੇ ਜਾ ਕੇ ਦਰਸ਼ਨ ਕਰਨਾ ਚਾਹੁੰਦੇ ਆ। ਉਹਨਾਂ ਦੀ ਬੜੇ ਲੰਬੇ ਸਮੇਂ ਤੋਂ ਮੰਗ ਸੀ ਵੀ ਵੀ ਹਜ਼ੂਰ ਸਾਹਿਬ ਜਾ ਕੇ ਮਤਲਬ ਉੱਥੇ ਦਰਸ਼ਨ ਕੀਤੇ ਜਾਣ ਤੇ ਇੱਕ ਸਪੈਸ਼ਲ ਟ੍ਰੇਨ ਚੱਲੇ ਤਾਂ ਜੋ ਉਹਨਾਂ ਫਿਰੋਜ਼ਪੁਰ ਤੋਂ ਜਿਹੜਾ ਆਉਣਾ ਜਾਣਾ ਉਹਨਾਂ ਦਾ ਕਾਫੀ ਜਿਹੜਾ ਉਹ ਸੁਖਾਲਾ ਹੋ ਜਾਵੇ। ਅੱਜ ਜਿਹੜੀ ਇਹਨਾਂ ਦੀ ਮੰਗ ਨੂੰ ਜਿਹੜੀ ਆ ਕੇਂਦਰ ਸਰਕਾਰ ਵੱਲੋਂ ਪ੍ਰਵਾਨ ਕੀਤਾ ਗਿਆ ਤੇ ਹਜ਼ੂਰ ਸਾਹਿਬ ਵਾਸਤੇ ਜਿਹੜੀ ਆ ਟ੍ਰੇਨ ਜਿਹੜੀ ਆ ਉਹ ਚੱਲਦੀ ਚੱਲਣੀ ਜਿਹੜੀ ਆ ਉਹ ਸ਼ੁਰੂ ਕੀਤੀ ਗਈ ਆ। ਭਾਵੇਂ ਅੱਜ ਜਿਹੜੀ ਇਹ ਟ੍ਰੇਨ ਹੈ ਇਹ ਹਫਤੇ ਦੇ ਵਿੱਚ ਇੱਕ ਦਿਨ ਹੀ ਚੱਲੇਗੀ, ਲੇਕਿਨ ਇੱਕ ਦਿਨ ਵਾਸਤੇ ਵੀ ਜਦ ਤੁਸੀਂ ਦੇਖ ਸਕਦੇ ਹੋ ਵੀ ਟ੍ਰੇਨ ਜਿਹੜੀ ਆ ਪੂਰੀਆਂ ਸੀਟਾਂ ਉਹ ਫੁੱਲ ਦਿਖਾਈ ਦੇ ਰਹੀਆਂ। ਲੋਕਾਂ 'ਚ ਵੱਡਾ ਉਤਸ਼ਾਹ ਹੈਗਾ। ਜੇ ਸਿੱਖਾਂ ਦੇ ਵਿੱਚ, ਜੇ ਸ਼ਰਧਾਲੂਆਂ ਦੇ ਵਿੱਚ ਵੇਖੋ ਵੀ ਸਟੇਸ਼ਨ ਤੇ ਆ ਗਏ ਵੀ ਉਹਨਾਂ ਨੇ ਲੰਗਰ ਦਾ ਵੀ ਜਿਹੜਾ ਇੱਥੇ ਇੰਤਜ਼ਾਮ ਜਿਹੜਾ ਕੀਤਾ ਹੋਇਆ ਵੀ ਜਿਹੜਾ ਸਮਝ ਸਕਦੇ ਹਾਂ ਵੀ ਕਾਫੀ ਇਹ ਜਿਹੜਾ ਚਾਅ ਹੈਗਾ ਲੋਕਾਂ ਦੇ ਵਿੱਚ ਕਾਫੀ ਸੀ, ਕਿਉਂਕਿ ਹਜ਼ੂਰ ਸਾਹਿਬ ਵਾਸਤੇ ਦਰਸ਼ਨ ਜਿਹੜੇ ਉਹਨਾਂ ਦੇ ਵਿੱਚ ਮਨ ਦੇ ਵਿੱਚ ਕਾਫੀ ਜਿਹੜਾ ਅਹਿਮ ਯੋਗਦਾਨ ਜਿਹੜਾ ਦਿੰਦੇ ਆ, ਜਿਸ ਕਰਕੇ ਜਿਹੜੀ ਟ੍ਰੇਨ ਹੈ ਕਿ ਸੈਂਟਰ ਸਰਕਾਰ ਵੱਲੋਂ ਜਿਹੜੀ ਉਹਨਾਂ ਦੀ ਮੰਗ ਨੂੰ ਮਨਜ਼ੂਰ ਕੀਤਾ ਗਿਆ ਤੇ ਟ੍ਰੇਨ ਨੂੰ ਜਿਹੜਾ ਚਲਾਇਆ ਗਿਆ। ਅੱਜ ਅੱਜ ਜਿਹੜੀ ਟ੍ਰੇਨ ਜਿਹੜੀ ਆ ਉਹ ਚਲਾਈ ਜਾ ਰਹੀ ਹੈ, ਤੁਸੀਂ ਕਿਵੇਂ ਦੇਖਦੇ ਹੋ?
ਬਹੁਤ ਖੁਸ਼ੀ ਹੋ ਰਹੀ ਹੈ ਜੀ, ਜਿਹੜੀ ਅੱਜ ਟ੍ਰੇਨ ਇੱਥੋਂ ਫਿਰੋਜ਼ਪੁਰ ਤੋਂ ਨੰਦੇੜ ਸਾਹਿਬ ਨੂੰ ਚੱਲ ਰਹੀ ਹੈ, ਇਸ ਨੂੰ ਦੇਖ ਕੇ ਬਹੁਤ ਖੁਸ਼ੀ ਹੋ ਰਹੀ ਹੈ ਮਨ ਨੂੰ। ਅੱਗੇ ਸੰਗਤਾਂ ਨੂੰ ਅੰਮ੍ਰਿਤਸਰ ਜਾਂ ਬਠਿੰਡੇ ਜਾਣਾ ਪੈਂਦਾ ਸੀ, ਪਰ ਹੁਣ ਜਾਣ ਦੀ ਲੋੜ ਨਹੀਂ ਹੈ, ਕਿਉਂਕਿ ਹੁਣ ਸਿੱਧੀ ਨੰਦੇੜ ਸਾਹਿਬ ਨੂੰ ਟ੍ਰੇਨ ਫਿਰੋਜ਼ਪੁਰ ਤੋਂ ਚੱਲ ਰਹੀ ਹੈ।
ਸ਼ਰਧਾਲੂਆਂ ਦੀ ਬੜੀ ਲੰਬੇ ਸਮੇਂ ਤੋਂ ਮੰਗ ਸੀਗੀ ਭਾਜੀ ਇਹ ਟ੍ਰੇਨ ਦੀ।
ਹਾਂਜੀ, ਬਹੁਤ ਖੁਸ਼ੀ ਹੋ ਰਹੀ ਹੈ।
ਭਾਜੀ ਸਮੇਂ ਤੇ ਵੀ ਇਹ ਜਿਹੜੀ ਟ੍ਰੇਨ ਚੱਲਣ ਦੇ ਨਾਲ ਜੋ ਵੀ ਮੰਗ ਸੀਗੀ ਸ਼ਰਧਾਲੂਆਂ ਦੀ ਉਹ ਸਾਰੀ ਪੂਰੀ ਹੋ ਗਈ ਜੀ।
ਬਹੁਤ ਸੰਗਤ ਖੁਸ਼ ਹੈ ਜੀ। ਸੰਗਤ ਸੰਗਤ ਵਿੱਚ ਬਹੁਤ ਉਤਸ਼ਾਹ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਤੁਸੀਂ ਦੇਖ ਸਕਦੇ ਹੋ ਸੰਗਤ ਵਿੱਚ ਕਾਫੀ ਜਿਹੜਾ ਉਤਸ਼ਾਹ ਹੈ ਉਹ ਦੇਖਣ ਨੂੰ ਮਿਲਦਾ ਪਿਆ। ਵੱਡੀ ਤਾਦਾਦ ਵਿੱਚ ਜਿਹੜੇ ਲੋਕ ਆ ਉਹ ਇੱਥੇ ਜਿਹੜੇ ਮੌਜੂਦ ਆ ਉਹ ਦਿਖਾਈ ਦੇ ਰਹੇ ਆ ਵੀ ਇੱਥੇ ਵੀ ਕਾਫੀ ਜਿਹੜੀ ਆ ਅੱਜ ਪਹਿਲੀ ਜਿਹੜੀ ਟ੍ਰੇਨ ਹੈ ਹਜ਼ੂਰ ਸਾਹਿਬ ਵਾਸਤੇ, ਨੰਦੇੜ ਸਾਹਿਬ ਵਾਸਤੇ ਜਿਹੜੀ ਸ਼ੁਰੂਆਤ ਕੀਤੀ ਗਈ ਆ ਉਹਦੀ ਸ਼ੁਰੂਆਤ ਹੋਈ ਆ। ਅਸੀਂ ਗੱਲਬਾਤ ਕਰਦੇ ਹਾਂ। ਭੈਣ ਜੀ, ਇਹ ਜਿਹੜੀ ਟ੍ਰੇਨ ਜਾ ਰਹੀ ਹੈ ਤੁਸੀਂ ਸਫ਼ਰ ਕਰਨੇ ਹਜ਼ੂਰ ਸਾਹਿਬ ਦਾ
ਹਾਂਜੀ, ਮੈਂ ਨਹੀਂ ਜਾ ਰਹੀ, ਮੇਰੇ ਬੱਚੇ ਜਾ ਰਹੇ ਨੇ, ਮੇਰੀ ਬੇਟੀ ਨਾਲ ਬੱਚੇ ਜਾ ਰਹੇ ਨੇ।
ਤੇ ਕੀ ਮਨ ਦੇ ਵਿੱਚ ਸੋਚ ਹੈ ਜੀ?
ਬੜਾ ਮਜ਼ਾ ਆ ਰਿਹਾ, ਬਹੁਤ ਅੱਛਾ ਲੱਗ ਰਿਹਾ, ਬਹੁਤ ਜ਼ਿਆਦਾ।
ਕਿੰਨੀ ਕੁ ਲੰਬੇ ਸਮੇਂ ਤੋਂ ਮੰਗ ਸੀਗੀ ਜੀ ਇਹ?
ਬੜੇ ਲੰਮੇ ਸਮੇਂ ਤਮੰਨਾ ਸੀ ਜਿਹੜੀ ਫਿਰੋਜ਼ਪੁਰ ਟ੍ਰੇਨ ਚੱਲੇ ਤੇ ਉਹਦੇ ਤੇ ਪੈ ਗਏ ਅਸੀਂ। ਬਹੁਤ ਵਧੀਆ ਲੱਗ ਹਾਂਜੀ, ਤਮੰਨਾ ਪੂਰੀ।
ਅੱਜ ਪੂਰੀ ਹੋ ਗਈ। ਤੁਸੀਂ ਦੇਖ ਸਕਦੇ ਲੋਕਾਂ ਦੇ ਮਨਾਂ ਵਿੱਚ ਕਾਫੀ ਜਿਹੜੀ ਆ ਖੁਸ਼ੀ ਆ ਉਹ ਦੇਖਣ ਨੂੰ ਮਿਲਦੀ ਪਈ ਆ। ਜਿਹੜੇ ਇੱਥੇ ਸੰਗਤ ਜਿਹੜੀ ਆਈ ਹੋਈ ਆ ਉਹ ਵੀ ਜਿਹੜਾ ਵੀ ਸ਼ੁਕਰਾਨਾ ਜਿਹੜਾ ਕਰਦੀ ਹੋਈ ਦਿਖਾਈ ਦੇ ਰਹੀ ਆ, ਕਿਉਂਕਿ ਕਾਫੀ ਉਹਨਾਂ ਦੀ ਮੰਗ ਸੀਗੀ ਵੀ ਜਿਹੜੇ ਫਿਰੋਜ਼ਪੁਰ ਤੋਂ ਨੰਦੇੜ ਸਾਹਿਬ ਵਾਸਤੇ ਇੱਕ ਟ੍ਰੇਨ ਜਿਹੜੀ ਸਪੈਸ਼ਲ ਚੱਲੇ, ਜੋ ਹਫ਼ਤੇ ਵਿੱਚ ਹੁਣ ਇੱਕ ਦਿਨ ਵਾਸਤੇ ਪਹਿਲਾਂ ਚਲਾਈ ਜਾਣੀ ਆ ਤੇ ਦੱਸਿਆ ਜਾ ਰਿਹਾ ਵੀ ਇਹ ਜਿਹੜੀ ਦੋ ਦਿਨ ਵੀ ਕੀਤੀ ਜਾ ਸਕਦੀ ਆ, ਲੇਕਿਨ ਇੱਕ ਦਿਨ ਜਿਹੜੀ ਚੱਲੇਗੀ ਉਹਦੇ ਵਿੱਚ ਕਾਫੀ ਉਤਸ਼ਾਹ ਜਿਹੜਾ ਲੋਕਾਂ ਵਿੱਚ ਉਹ ਦੇਖਣ ਨੂੰ ਮਿਲਦਾ ਪਿਆ ਤੇ ਕਾਫੀ ਰਸ਼ ਆ ਉਹ ਇੱਥੇ ਦੇਖਣ ਨੂੰ ਮਿਲਦਾ ਪਿਆ। ਜੋ ਦਿਖਾਉਂਦਾ ਵੀ ਕਿਸ ਤਰ੍ਹਾਂ ਜਿਹੜਾ ਸ਼ਰਧਾਲੂਆਂ ਦੇ ਵਿੱਚ, ਸੰਗਤਾਂ ਦੇ ਵਿੱਚ ਕਾਫੀ ਜੋਸ਼ ਵੀ ਹੈਗਾ ਤੇ ਉਤਸ਼ਾਹ ਵੀ ਹੈਗਾ, ਜੋ ਦੇਖਿਆ ਮਤਲਬ ਘਟਦਾ ਨਜ਼ਰ ਨਹੀਂ ਆ ਰਿਹਾ ਤੇ ਕਾਫੀ ਜਿਹੜੀ ਟ੍ਰੇਨ ਆ ਉਹ ਵੀ ਫੁੱਲ ਨਜ਼ਰ ਆ ਰਹੀ ਆ। ਅਸੀਂ ਗੱਲ ਵੀ ਕਰਦੇ ਹਾਂ ਜਿਹੜੇ ਟ੍ਰੇਨ ਦੇ ਨਾਲ ਜਿਹੜੇ ਲੋਕ ਜਾਣਗੇ ਵੀ ਉਹਨਾਂ ਨਾਲ ਗੱਲਬਾਤ ਕਰਦੇ ਆ ਵੀ ਆਖਰ ਇਹ ਇਸ ਦੀ ਜਿਹੜੀ ਹੈ ਕਿੰਨੀ ਕੁ ਮੰਗ ਸੀਗੀ ਤੇ ਹੁਣ ਜਿਹੜੀ ਹੈ ਟ੍ਰੇਨ ਜਿਹੜੀ ਚਲਾਈ ਜਾ ਰਹੀ ਹੈ, ਇਹਦਾ ਜਿਹੜਾ ਹਿੱਸਾ ਕਿੰਨੇ ਕਿੰਨੇ ਲੋਕ ਜਿਹੜੇ ਆ ਪਹਿਲੇ ਟਾਈਮ ਦੇ ਵਿੱਚ ਉਹ ਭਰਨਗੇ, ਅਸੀਂ ਗੱਲਬਾਤ ਕਰਦੇ ਹਾਂ। ਸਰ ਸਾਰਾ ਜਿਹੜੀ ਟ੍ਰੇਨ ਜਾਏਗੀ, ਇਸ ਟਾਈਮ ਜਿਹੜੇ ਟਿਕਟ ਦੀ ਗੱਲ ਕੀਤੀ ਜਾਵੇ ਤਾਂ ਕੀ ਹਾਲਾਤ ਨੇ?
टिकट तो अभी सब वेटिंग में चल रही है फिलहाल में, तो अभी आगे के भी पता नहीं अभी क्या चलता है। बाकी पब्लिक ने काफ़ी रिजर्वेशन हुए हैं आज की गाड़ी में, अभी आर एस और वेटिंग चल रही है।
सर, ये हफ्ते में एक दिन चलेगी ये?
वीकली
वीकली चलेगी, तो रश पूरा।
हाँ,
ਤੁਸੀਂ ਦੇਖ ਸਕਦੇ ਹੋ ਲ- ਲੋਕਾਂ ਦੇ ਵਿੱਚ ਜਿਹੜਾ ਉਤਸ਼ਾਹ ਹੈ ਪੂਰਾ ਦੇਖਣ ਨੂੰ ਮਿਲਦਾ ਪਿਆ। ਪੂਰੀਆਂ ਟਿਕਟਾਂ ਜਿਹੜੀਆਂ ਉਹ ਬਿਲਕੁਲ ਫੁੱਲ ਹੈ ਗੱਡੀ ਵੀ ਇੱਕ ਹਫਤੇ ਦੇ ਵਿੱਚ ਵੀਕਲੀ ਇਹ ਚੱਲਣੀ ਹੈ, ਹਫਤੇ ਦੇ ਇੱਕ ਦਿਨ ਜਦੋਂ ਚੱਲੇਗੀ। ਲੇਕਿਨ ਉਹਦੀਆਂ ਜਿਹੜੇ ਵੀ ਕਹਿ ਸਕਦੇ ਹੋ ਉਤਸ਼ਾਹ ਇੰਨਾ ਹੈਗਾ ਲੋਕਾਂ ਦੇ ਵਿੱਚ ਵੀ ਕੋਈ ਵੀ ਜਿਹੜੀ ਸੀਟ ਆ ਉਹ ਖਾਲੀ ਨਹੀਂ ਹੈਗੀ ਤੇ ਅਗਲੇ ਹਫਤੇ ਵਾਸਤੇ ਵੀ ਜਿਹੜੀ ਬੁਕਿੰਗ ਆ ਉਹ ਐਡਵਾਂਸ ਜਿਹੜੀ ਆ ਉਹ ਕੀਤੀ ਜਾ ਚੁੱਕੀ ਆ।
ਬਹੁਤ ਹੀ ਲੋਕਾਂ ਨੂੰ ਸਹੂਲੀਅਤ ਮਿਲੇਗੀ। ਇਹਦੇ ਨਾਲ ਨਾਲ ਹੀ ਅੱਜ ਜਿਹੜੀ ਜਿੱਥੇ ਕਿ ਇਹ ਹਜੂਰ ਸਾਹਿਬ ਵਿਖੇ ਜਾ ਰਹੀ ਹੈ, ਸ੍ਰੀ ਹਜੂਰ ਸਾਹਿਬ ਵਿਖੇ, ਉੱਥੇ ਨਾਲ ਹੀ ਹਰਿਦੁਆਰ ਸਾਹਿਬ ਨੂੰ ਵੀ ਉੱਥੇ ਜਿਹੜੀ ਹਰਿਦੁਆਰ 'ਚ, ਕਿਉਂਕਿ ਸਾਡੇ ਹਿੰਦੂ ਧਰਮ ਦੇ ਜਿਹੜੇ ਲੋਕ ਨੇ ਉਹ ਹਮੇਸ਼ਾ ਆਪਣੇ ਬਜ਼ੁਰਗਾਂ ਦੀਆਂ ਅਸਥੀਆਂ ਜਾਂ ਉੱਥੇ ਮੱਥਾ ਟੇਕਣਾ ਜਾਂ ਇਸ਼ਨਾਨ ਕਰਨਾ ਰਿਸ਼ੀਕੇਸ਼, ਤਾਂ ਉਹ ਵੀ ਅਠਾਰਾਂ ਤਰੀਕ ਨੂੰ ਸਿੱਧੀ ਟ੍ਰੇਨ ਜਿਹੜੀ ਹੈ, ਦੋ ਟ੍ਰੇਨਾਂ ਜਿਹੜੀਆਂ ਨੇ, ਇਹ ਅਸੀਂ ਸਾਡੀ ਸੈਂਟਰਲ ਸਰਕਾਰ ਮੋਦੀ ਜੀ ਦੇ ਔਰ ਰੇਲ ਮੰਤਰੀ ਸਾਡੇ ਅਸ਼ਵਨੀ ਵੈਸ਼ਨਵ ਜੀ ਦਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਫਿਰੋਜ਼ਪੁਰ ਦੇ ਇਲਾਕੇ ਔਰ ਮਾਲਵੇ ਦੇ ਇਲਾਕੇ ਦੇ ਜਿਹੜੇ ਲੋਕ ਨੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਇਹ ਗੱਲ, ਇਹ ਸਾਡੇ ਜਿਹੜੀ ਬੇਨਤੀ ਸੁਣ ਕੇ ਇਹ ਦੋ ਟ੍ਰੇਨਾਂ ਚਲਾਈਆਂ। ਅੱਜ ਇਹ ਵੀ ਦੱਸਣਾ ਚਾਹਾਂਗਾ ਕਿ ਟ੍ਰੇਨ ਜਿਹੜੀ ਹੈ ਇਹਦੇ 'ਚ ਬਾਈ ਬੋਗੀਆਂ ਜੀ, ਬਾਈ ਬੋਗੀਆਂ ਲੱਗੀਆਂ ਜੀ, ਏਅਰ ਕੰਡੀਸ਼ਨ ਨੇ, ਦੂਜੀਆਂ ਵੀ ਨੇ, ਸੈਕੰਡ ਕਲਾਸ ਵੀ ਨੇ, ਥਰਡ ਕਲਾਸ ਵੀ ਨੇ, ਜਨਰਲ ਵੀ ਹੈਗੀਆਂ, ਲੇਕਿਨ ਬਾਬਾ ਜੀ ਸਾਰੀਆਂ ਦੇ ਸਾਰੀਆਂ ਫੁੱਲ ਨੇ।
ਬਾਈ ਜੀ, ਬਾਈ।
ਇਹ ਇੱਕ ਡੇਢ ਦਿਨ ਪਹਿਲਾਂ ਹੀ ਇਹਦੀ ਬੁਕਿੰਗ ਜਿਹੜੀ ਹੈ ਉਹ ਕਲੋਜ਼ ਹੋ ਗਈ ਸੀ। ਅੱਜ ਅਗਲੇ ਫਰਾਈਡੇ ਤੱਕ ਦੀ ਬੁਕਿੰਗ ਹੋ ਗਈ ਤਾਂ ਕਿ ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਹੈ ਗੁਰੂ ਘਰ ਪਹੁੰਚਣ ਦਾ।
ਬੋਲੇ ਸੋ ਨਿਹਾਲ।
ਔਰ ਅੱਜ ਸਾਡੇ ਕੋਲ ਅਲੱਗ-ਅਲੱਗ ਜਿਹੜੇ ਸਾਡੇ ਧਾਰਮਿਕ ਸਥਾਨਾਂ ਦੇ ਜਿਹੜੇ ਹੈੱਡ, ਜਿਹੜੇ ਸਾਡੇ ਅਗਵਾ ਕਰ ਉੱਥੇ ਅਗਵਾਈ ਕਰਨ ਵਾਲੇ ਨੇ, ਉਹ ਸੱਜਣ ਸਾਡੇ ਬਾਬਾ ਜੀ ਸਾਡੇ ਕੋਲ ਨੇ ਤੇ ਅਲੱਗ-ਅਲੱਗ ਥਾਵਾਂ ਤੋਂ ਆਏ ਨੇ। ਇਹਨਾਂ ਨੂੰ ਵੀ ਮੈਂ ਇਹਨਾਂ ਨੂੰ ਜੀ ਆਇਆਂ ਕਹਿਣਾ, ਇਹਨਾਂ ਨੂੰ ਨਮਸਕਾਰ ਕਰਦਾ ਤੇ ਇਹਨਾਂ ਦੀ ਹਾਜ਼ਰੀ ਦੇ ਵਿੱਚ ਅਸੀਂ ਅਰਦਾਸ ਕਰਾਂਗੇ, ਕਿਉਂਕਿ ਹਾਦਸਾ ਹੋ ਗਿਆ, ਨਹੀਂ ਤਾਂ ਬਹੁਤ ਵੱਡਾ ਫੰਕਸ਼ਨ ਸੀਗਾ। ਲੋਕ ਹਜ਼ਾਰਾਂ ਦੀ ਤਾਦਾਦ 'ਚ ਜਿਹੜੇ ਆ ਕੇ ਬਾਹਰ ਵੀ ਖੜੇ ਹੋਏ ਨੇ, ਵਾਪਸ ਵੀ ਕੁਝ ਚਲੇ ਗਏ ਜਦੋਂ ਇਹ ਹਾਦਸੇ ਦਾ ਪਤਾ ਚੱਲਿਆ। ਲੇਕਿਨ ਗੁਰੂ ਮਹਾਰਾਜ ਦੀ ਓਟ, ਕੋਈ ਵੀ ਸ਼ੁਭ ਕੰਮ ਕਰਨ ਤੋਂ ਗੁਰੂ ਮਹਾਰਾਜ ਦੀ ਓਟ ਲੈ ਕੇ ਤੇ ਅਸੀਂ ਇਹ ਜਿਹੜੀ ਟ੍ਰੇਨ ਹੈ ਅੱਜ ਇੱਥੋਂ ਫਾਰਗ ਕਰਾਂਗੇ ਤੇ ਸੱਚੇ ਪਾਤਸ਼ਾਹ ਜਿਹੜੇ ਯਾਤਰੀ ਜਾ ਰਹੇ ਨੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਉੱਥੇ ਦਰਸ਼ਨ ਕਰਕੇ ਤੇ ਉਹ ਸੁੱਖ ਸਾਂਦ ਆਪਣੇ ਘਰਾਂ 'ਚ ਵਾਪਸ ਆਉਣ। ਬਹੁਤ ਬਹੁਤ ਧੰਨਵਾਦ।
ਸਰ, ਜਿਵੇਂ ਜਿਵੇਂ ਲੋਕਾਂ ਦਾ ਉਤਸ਼ਾਹ ਹੈਗਾ ਵੀ ਲੱਗਦਾ ਨਹੀਂ ਵੀ ਟ੍ਰੇਨ ਇੱਕ ਦਿਨ ਦੀ ਜਗ੍ਹਾ ਮਤਲਬ ਕਿ ਹੋਰ ਦਿਨ ਵੀ ਚਲਾਈ?
ਦੇਖੋ, ਇਹ ਸ਼ੁਰੂਆਤ ਹੈ, ਇਹ ਸ਼ੁਰੂਆਤ ਹੈ।
ਆਹ ਪ੍ਰਧਾਨ ਜੀ ਆ ਗਏ, ਇਹਨਾਂ ਦਾ ਮੈਂ ਜ਼ਿਕਰ ਕਰ ਰਿਹਾ ਸੀ। ਆਓ ਜੀ ਕਾਕੜ ਸਾਹਿਬ, ਤੁਸੀਂ ਥੋੜਾ ਲੇਟ ਹੋਏ। ਹਾਂਜੀ ਨੇ ਜੀ, ਸ਼ਮਸ਼ੇਰ ਸਿੰਘ ਕਾਕੜ ਜੀ। ਤੇ ਦੇਖੋ, ਇਹ ਸ਼ੁਰੂਆਤ ਹੈ। ਅੱਜ ਇੰਨਾ ਉਤਸ਼ਾਹ ਮਿਲਿਆ ਹੈ ਤੇ ਹੋ ਸਕਦਾ ਹੈ ਵੀ ਜੇ ਇਸ ਤਰ੍ਹਾਂ ਹੀ ਉਤਸ਼ਾਹ ਰਿਹਾ ਤੇ ਅਸੀਂ ਸਰਕਾਰ ਨੂੰ, ਰੇਲਵੇ ਡਿਪਾਰਟਮੈਂਟ ਨੂੰ ਕਹਿ ਕੇ ਅਸੀਂ ਇਹ ਹੋ ਸਕਦਾ ਵੀ ਫਿਰ ਦੋ ਵਾਰੀ ਕਰ ਦਈਏ ਹਫਤੇ 'ਚ, ਦੋ ਦੀ ਫਿਰ ਤਿੰਨ ਵਾਰੀ ਵੀ ਹੋ ਸਕਦੀ ਹੈ। ਇਹ ਤਾਂ ਲੋਕਾਂ ਦੀ ਚਾਲ ਤੇ ਹੈ ਕਿ ਲੋਕਾਂ ਨੂੰ ਉੱਥੇ ਜੇ ਪਹੁੰਚਣਾ। ਅੱਜ ਵੇਖੋ, ਤੁਹਾਨੂੰ ਪਤਾ ਵੀ ਇਹ ਟ੍ਰੇਨ ਸਾਰੀ ਓਵਰ ਬੁਕਿੰਗ ਹੈ। ਇੱਥੇ ਕਈ ਸੱਜਣ ਖੜੇ ਨੇ ਜਿਹੜੇ ਮੇਰੇ ਨਾਲ ਹੀ ਕੰਮ ਵੀ ਕਰਦੇ ਨੇ ਸਾਡੀ ਪਾਰਟੀ ਦਾ ਵੀ। ਅੱਜ ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਵੀ ਕਿਸ ਤਰੀਕੇ ਨਾਲ ਸੀਟ ਮਿਲ ਜੇ, ਲੇਕਿਨ ਸੀਟ ਨਹੀਂ ਮਿਲੇਗੀ। ਅਗਲੇ ਫਰਾਈਡੇ ਵੀ ਬੁੱਕ ਹੈ, ਉਦੋਂ ਅਗਲੇ 'ਚ ਭਾਵੇਂ ਸੀਟ ਮਿਲ ਜਾਏ। ਕਿਉਂ ਜੀ, ਇਹੀ ਗੱਲ ਹੈ। ਸੋ ਇਸ ਕਰਕੇ ਜੇ ਸਾਨੂੰ ਉਤਸ਼ਾਹ ਮਿਲੇਗਾ, ਲੋਕਾਂ ਦੀ ਇਹ ਇੱਛਾ ਹੋਏਗੀ, ਤਾਂ ਅਸੀਂ ਇਸ ਟ੍ਰੇਨ ਨੂੰ ਹਫ਼ਤੇ 'ਚ ਦੋ ਵਾਰੀ ਵੀ ਚਲਾਉਣ ਦੀ ਅਸੀਂ ਮੰਗ ਕਰਾਂਗੇ ਔਰ ਮੈਨੂੰ ਉਮੀਦ ਹੈ ਕਿ ਸਾਡੀ ਮੰਗ ਜਿਹੜੀ ਹੈ ਉਹ ਪੂਰੀ ਕੀਤੀ ਜਾਏਗੀ, ਜਿਵੇਂ ਕਿ ਉਹਨਾਂ ਨੇ ਅੱਜ ਇਹ ਦੋ ਟ੍ਰੇਨਾਂ ਚਲਾਈਆਂ ਨੇ, ਇੱਕ ਹਜ਼ੂਰ ਸਾਹਿਬ ਨੂੰ, ਇੱਕ ਹਰਿਦੁਆਰ 'ਚ, ਤੇ ਇਹ ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।